ਦੇਖੋ ਜੀ, ਪ੍ਰਸ਼ਾਸਨ ਦੀ ਸ਼ਰਾਰਤ ਹੈ। ਮੈਂ ਇਹ ਵਾਰ-ਵਾਰ ਇਹ ਕਹਿ ਰਹੀ ਹਾਂ ਕਿ ਚੌਪਰ ਨੂੰ ਲੈਂਡ ਕਰਨ ਵਾਸਤੇ ਕੋਆਰਡੀਨੇਟ, ਸਿਗਨਲ ਸਾਰਾ ਕੁਝ ਪ੍ਰਸ਼ਾਸਨ ਨੇ ਦੇਣਾ ਹੁੰਦਾ ਹੈ। ਕੋਈ ਅਨਟ੍ਰੇਨਡ ਪਾਇਲਟ ਲੈ ਕੇ ਨਹੀਂ ਉਹ ਆ ਰਹੇ ਸੀ, ਕੇਂਦਰੀ ਮੰਤਰੀ ਸੀ। ਤੁਸੀਂ ਕੀ ਸੋਚਦੇ ਹੋ ਕਿ ਵੈਸੇ ਹੀ ਪਾਇਲਟ ਲੈ ਕੇ ਆ ਗਏ? ਪੁਰਾਣੇ ਐਕਸਪੀਰੀਅੰਸ ਪਾਇਲਟ ਉਸ ਹੈਲੀਕਾਪਟਰ ਨੂੰ ਲੈ ਕੇ ਆਏ ਸੀ। ਚਾਰ ਵਾਰ ਹੈਲੀਕਾਪਟਰ ਮਾਨਸਾ ਤੋਂ bathinda ਮੁੜਿਆ, ਚਾਰ ਵਾਰ ਵਾਪਸ ਆਇਆ, ਉੱਤੇ ਘੁੰਮਦਾ ਰਿਹਾ, ਲੈਂਡ ਨਹੀਂ ਕਰ ਸਕਿਆ। ਤਾਂ ਇਹਦਾ ਮਤਲਬ ਕੀ ਹੈਗਾ ਕਿ ਉਹਨਾਂ ਦੀ ਪ੍ਰਸ਼ਾਸਨ ਦੀ ਤੇ Punjab ਸਰਕਾਰ ਦੀ ਸ਼ਰਾਰਤ। ਹਾਂ, ਤੇ ਮੈਂ ਕਹਿੰਦੀ ਆ ਵੀ ਫਿਰ ਜੇ ਇੰਨਾ ਹੀ ਮੇਰੇ ਤੋਂ ਡਰ ਲੱਗਦਾ, ਜੇ ਤੁਸੀਂ ਨਹੀਂ ਚਾਹੁੰਦੇ ਕਿ ਮੈਂ ਜਿੱਤਾਂ ਤੇ ਤੁਸੀਂ ਗੋਲੀ ਮਾਰ ਸਕਦੇ ਹੋ, ਵਰਨਾ ਮੈਂ ਤਾਂ ਜਿੱਤੂੰਗੀ, ਲੋਕ ਮੇਰੇ ਨਾਲ ਹੈ।
ਮਾਨਸਾ ਦੇ ਵਿੱਚ ਭਾਜਪਾ ਉਮੀਦਵਾਰ ਪਰਮਪਾਲ ਕੌਰ ਦੇ ਹੱਕ ਵਿੱਚ ਚੋਣ ਰੈਲੀ ਕੀਤੀ ਗਈ। ਇਸ ਰੈਲੀ ਦੇ ਵਿੱਚ ਕੇਂਦਰੀ ਮੰਤਰੀ ਸਮ੍ਰਿਤੀ ਇਰਾਨੀ ਨੇ ਵਿਸ਼ੇਸ਼ ਰੂਪ ਵਿੱਚ ਸ਼ਿਰਕਤ ਕਰਨੀ ਸੀ, ਪਰ ਉਹਨਾਂ ਦਾ ਹੈਲੀਕਾਪਟਰ ਮਾਨਸਾ ਵਿੱਚ ਨਾ ਉਤਰਨ ਕਾਰਨ ਉਹ ਇਸ ਰੈਲੀ ਵਿੱਚ ਸ਼ਾਮਲ ਨਹੀਂ ਹੋ ਸਕੇ, ਜਿਸ ਤੋਂ ਬਾਅਦ ਭਾਜਪਾ ਉਮੀਦਵਾਰ ਪਰਮਪਾਲ ਕੌਰ Punjab ਸਰਕਾਰ ਤੇ ਪ੍ਰਸ਼ਾਸਨ ਤੇ ਭੜਕਦੀ ਨਜ਼ਰ ਆਈ। ਪਰਮਪਾਲ ਨੇ ਕਿਹਾ ਕਿ ਹੈਲੀਕਾਪਟਰ bathinda ਤੋਂ ਮਾਨਸਾ ਚੱਕਰ ਲਗਾਉਂਦਾ ਰਿਹਾ, ਪਰ ਮਾਨਸਾ ਪ੍ਰਸ਼ਾਸਨ ਨੇ ਲੈਂਡਿੰਗ ਦਾ ਸਿਗਨਲ ਨਹੀਂ ਦਿੱਤਾ, ਜਿਸ ਕਾਰਨ ਸਮ੍ਰਿਤੀ ਇਰਾਨੀ ਰੈਲੀ ਵਿੱਚ ਸ਼ਾਮਲ ਨਾ ਹੋ ਸਕੀ। ਇਹ ਸਭ ਕੁਝ ਉਹਨਾਂ ਦੀ ਰੈਲੀ ਨੂੰ ਅਸਫਲ ਬਣਾਉਣ ਦੇ ਮਕਸਦ ਨਾਲ ਕੀਤਾ ਗਿਆ ਹੈ। ਭੜਕੀ ਪਰਮਪਾਲ ਨੇ ਕਿਹਾ ਕਿ Punjab ਸਰਕਾਰ ਉਹਨਾਂ ਦੇ ਰਾਹ ਵਿੱਚ ਹਰ ਹੀਲੇ ਰੋੜਾ ਅੜਾ ਰਹੀ ਹੈ ਤੇ ਜੇਕਰ ਉਹ ਸਰਕਾਰ ਨੂੰ ਇੰਨੀ ਹੀ ਮਾੜੀ ਲੱਗਦੀ ਹੈ ਤਾਂ ਉਸ ਨੂੰ ਗੋਲੀ ਹੀ ਮਾਰ ਦਿਓ।
smriti irani ਜੀ ਨੇ ਆਉਣਾ ਸੀ, ਕਿਉਂ ਨਹੀਂ ਚੌਪਰ ਉਹਨਾਂ ਦਾ ਇੱਥੇ ਲੈਂਡ ਹੋਣ ਦਿੱਤਾ ਗਿਆ?
ਦੇਖੋ ਜੀ, ਪ੍ਰਸ਼ਾਸਨ ਦੀ ਸ਼ਰਾਰਤ ਹੈ। ਮੈਂ ਇਹ ਵਾਰ-ਵਾਰ ਇਹ ਕਹਿ ਰਹੀ ਹਾਂ ਕਿ ਚੌਪਰ ਨੂੰ ਲੈਂਡ ਕਰਨ ਵਾਸਤੇ ਕੋਆਰਡੀਨੇਟ, ਸਿਗਨਲ ਸਾਰਾ ਕੁਝ ਪ੍ਰਸ਼ਾਸਨ ਨੇ ਦੇਣਾ ਹੁੰਦਾ ਹੈ। ਕੋਈ ਅਨਟ੍ਰੇਨਡ ਪਾਇਲਟ ਲੈ ਕੇ ਨਹੀਂ ਉਹ ਆ ਰਹੇ ਸੀ, ਕੇਂਦਰੀ ਮੰਤਰੀ ਸੀ। ਤੁਸੀਂ ਕੀ ਸੋਚਦੇ ਹੋ ਕਿ ਵੈਸੇ ਹੀ ਪਾਇਲਟ ਲੈ ਕੇ ਆ ਗਏ? ਪੁਰਾਣੇ ਐਕਸਪੀਰੀਅੰਸ ਪਾਇਲਟ ਉਸ ਹੈਲੀਕਾਪਟਰ ਨੂੰ ਲੈ ਕੇ ਆਏ ਸੀ। ਚਾਰ ਵਾਰ ਹੈਲੀਕਾਪਟਰ ਮਾਨਸਾ ਤੋਂ bathinda ਮੁੜਿਆ, ਚਾਰ ਵਾਰ ਵਾਪਸ ਆਇਆ, ਉੱਤੇ ਘੁੰਮਦਾ ਰਿਹਾ, ਲੈਂਡ ਨਹੀਂ ਕਰ ਸਕਿਆ। ਤਾਂ ਇਹਦਾ ਮਤਲਬ ਕੀ ਹੈਗਾ ਕਿ ਉਹਨਾਂ ਦੀ ਪ੍ਰਸ਼ਾਸਨ ਦੀ ਤੇ Punjab ਸਰਕਾਰ ਦੀ ਸ਼ਰਾਰਤ ਹੈ।
ਮੈਮ, ਤੁਸੀਂ ਕਹਿ ਰਹੇ ਸੀ Punjab ਸਰਕਾਰ ਤੁਹਾਡੇ ਨਾਲ ਇਸ ਤਰ੍ਹਾਂ ਦੇ ਵਿਤਕਰੇ ਕਰ ਰਹੀ ਹੈ, ਤੁਸੀਂ ਉਹ ਇੱਕ ਇਹ ਵੀ ਕਿਹਾ ਕਿ ਸਾਨੂੰ ਗੋਲੀ ਮਾਰ ਦਿਓ ਜੇ ਨਹੀਂ ਇਹ ਜਾਂ ਨਹੀਂ ਹੋਇਆ।
ਹਾਂ, ਤੇ ਮੈਂ ਕਹਿੰਦੀ ਆ ਵੀ ਫਿਰ ਜੇ ਇੰਨਾ ਹੀ ਮੇਰੇ ਤੋਂ ਡਰ ਲੱਗਦਾ, ਜੇ ਤੁਸੀਂ ਨਹੀਂ ਚਾਹੁੰਦੇ ਕਿ ਮੈਂ ਜਿੱਤਾਂ ਤੇ ਤੁਸੀਂ ਗੋਲੀ ਮਾਰ ਸਕਦੇ ਹੋ, ਵਰਨਾ ਮੈਂ ਤਾਂ ਜਿੱਤੂੰਗੀ, ਲੋਕ ਮੇਰੇ ਨਾਲ ਹੈ।
ਮੈਮ, ਪਹਿਲਾਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਰਕਾਰ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸੀ ਕਿ ਪਰਮਪਾਲ ਚੋਣ ਨਹੀਂ ਲੜ ਸਕਣਗੇ, ਉਹ ਆਪਣਾ ਅਸਤੀਫਾ ਉਹਨਾਂ ਦਾ ਮਨਜ਼ੂਰ ਨਹੀਂ ਕੀਤਾ ਜਾਂਦਾ।
ਹਾਂ, ਉਹ ਹਰ ਥਾਂ ਤੇ ਮੇਰੇ ਵਾਸਤੇ ਰੁਕਾਵਟ ਖੜੀ ਕਰਦੇ ਆ। ਮੈਂ ਚੋਣ ਲੜਦੀ ਆ ਰਹੀ ਹਾਂ, ਅੱਜ ਵੀ ਲੜ ਰਹੀ ਹਾਂ, ਲੜੂੰਗੀ ਵੀ, ਜਿੱਤੂੰਗੀ ਵੀ, ਲੋਕ ਮੇਰੇ ਨਾਲ ਹੈ। ਉਹਦੇ 'ਚ ਕੋਈ ਰੌਲਾ ਨਹੀਂ। Punjab ਸਰਕਾਰ ਇਹੋ ਜਿਹਾ ਸ਼ਰਾਰਤਾਂ ਕਰਦੀ ਰਹੂਗੀ, ਕਰੀ ਜਾਵੇ, ਕੋਈ ਫਰਕ ਨਹੀਂ ਪੈਂਦਾ।